2 ਮਹੀਨੇ ਪਹਿਲਾਂ ਜਿਸ ਕੁੜੀ ਨੇ ਲਵ ਮੈਰਿਜ ਕਰਵਾਈ ਸੀ ਅੱਜ ਉਹ ਸਵੇਰੇ ਆਪਣੇ ਪਤੀ ਦੇ ਨਾਲ ਸੈਰ ਕਰ ਰਹੀ ਸੀ ਕਿ ਉਸ ਤੇ ਉੱਪਰ ਹਮਲਾ ਕਰ ਦਿੱਤਾ ਗਿਆ। ਇਹ ਪਹਿਲਾ ਮਾਮਲਾ ਹੈ ਜਿੱਥੇ ਕਿ ਮੁੰਡਿਆਂ ਦੇ ਵੱਲੋਂ ਮੁੰਡਿਆਂ ਦੇ ਉੱਪਰ ਗੋਲੀ ਚਲਾਣ ਦੀਆਂ ਤਾਂ ਕਈ ਘਟਨਾਵਾਂ ਹੋਈਆਂ ਪਰ ਇੱਥੇ ਇੱਕ ਕੁੜੀ ਦੇ ਉੱਪਰ ਗੋਲੀ ਚਲਾਈ ਗਈ ਜਿਸ ਤੋਂ ਬਾਅਦ ਉਹ ਖੂਨੋ ਖੂਨ ਹੋ ਗਈ। ਪਤੀ ਦੀ ਅੱਖਾਂ ਦੇ ਸਾਹਮਣੇ ਹੀ ਇਹ ਮਾੜੀ ਘਟਨਾ ਵਾਪਰੀ ਹੈ। ਬਠਿੰਡਾ ਜ਼ਿਲ੍ਹੇ ਦੇ ਕਸਬਾ ਭਗਤਾ ਪਾਈਕਾ ਦਾ ਇਹ ਸਾਰਾ ਮਾਮਲਾ ਜਿੱਥੇ ਅੱਜ ਸਵੇਰ ਵੇਲੇ ਪਤੀ ਦੇ ਨਾਲ ਸੈਰ ਕਰ ਰਹੀ ਨਵੀਂ ਵਿਆਹੀ ਕੁੜੀ ਦੇ ਉੱਪਰ ਅਣਪਛਾਤੇ ਮੋਟਰਸਾਈਕਲ ਸਵਾਰ ਮੁੰਡਿਆਂ ਦੇ ਵੱਲੋਂ ਹਮਲਾ ਕੀਤਾ ਗਿਆ, ਫਾਇਰਿੰਗ ਕੀਤੀ ਗਈ ਅਤੇ ਇਹ ਘਟਨਾ ਤਕਰੀਬਨ 9 ਵਜੇ ਦੀ ਦੱਸੀ ਜਾ ਰਹੀ ਹੈ ਇਸ ਕੁੜੀ ਦਾ ਨਾਮ ਹਰਪ੍ਰੀਤ ਕੌਰ ਹੈ ਜੋ ਕਿ ਪਗਤਾ ਪਾਈ ਦੀ ਸੁਰਜੀਤ ਬਸਤੀ ਦੇ ਵਿੱਚ ਰਹਿਣ ਵਾਲੇ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਸੀ 2 ਮਹੀਨੇ ਪਹਿਲਾਂ ਦੋਵਾਂ ਨੇ ਆਪਣੀ ਮਰਜ਼ੀ ਦੇ ਨਾਲ ਇਹ ਵਿਆਹ ਕੀਤਾ ਸੀ ਦੋਵੇਂ ਜਾਣੇ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵਿਆਹ ਕੀਤਾ ਅੱਜ ਸ਼ਹਿਰ ਦੀ ਅਨਾਜ ਮੰਡੀ ਦੇ ਵਿੱਚ ਜਦੋਂ ਇਹ ਦੋਵੇਂ ਜਾਣੇ ਸੈਰ ਕਰ ਰਹੇ ਸੀ ਤਾਂ ਅਚਾਨਕ ਹੀ ਕਿਸੇ ਨੇ ਉਨ੍ਹਾਂ ਦੇ ਉੱਪਰ ਗੋਲੀ ਚਲਾਈ ਜਿਸ ਦੇ ਕਾਰਨ ਉਹ ਜ਼ਖਮੀ ਹੋ ਗਏ ਹਰਪ੍ਰੀਤ ਕੋਟ ਨੂੰ ਪੂਰੀ ਤਰ੍ਹਾਂ ਤੇ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੋਂ ਉਸ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਡਾਕਟਰਾਂ ਨੇ ਬਠਿੰਡਾ ਰੈਫਰ ਕਰ ਦਿੱਤਾ ਵਾਰਦਾਤ ਦਾ ਪਤਾ ਲੱਗਦਿਆਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਜਿਨ੍ਹਾਂ ਦੇ ਵੱਲੋਂ ਕੁੜੀ ਦੇ ਬਿਆਨ ਵੀ ਦਰਜ ਕਰਨੇ ਨੇ ਅਤੇ ਨਾਲ ਹੀ ਮੁੰਡੇ ਦੇ ਵੱਲੋਂ ਜੋ ਕੁਝ ਦੱਸਿਆ ਗਿਆ ਉਸ ਦੇ ਆਧਾਰ ਤੇ ਹੁਣ ਅਗਲੀ ਕਾਰਵਾਈ ਵੀ ਸ਼ੁਰੂ ਕੀਤੀ ਹੈ। ਮੁੰਡੇ ਨੇ ਦੱਸਿਆ ਕਿ ਸਪਲੈਂਡਰ ਮੋਟਰਸਾਈਕਲ ਤੇ ਦੋ ਜਣੇ ਆਏ ਸੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਦੂਸਰੇ ਨੇ ਲੋਈ ਲਪੇਟੀ ਹੋਈ ਸੀ। ਇਹਨਾਂ ਦੇ ਵੱਲੋਂ ਹੀ ਉਹਨਾਂ ਦੀ ਪਤਨੀ ਦੇ ਉੱਪਰ ਹਮਲਾ ਕੀਤਾ ਗਿਆ। ਗੋਲੀ ਚਲਾਈ ਗਈ ਜਿਸ ਦੇ ਕਾਰਨ ਉਹ ਜ਼ਖਮੀ ਹੋ ਗਈ ਅਤੇ ਅਰਸ਼ਦੀਪ ਸਿੰਘ ਦੇ ਕਿਸੇ ਵੀ ਨਾਲ ਕੋਈ ਰੰਜਿਸ਼ ਨਾ ਹੋਣ ਦੀ ਵੀ ਗੱਲ ਆਖੀ ਹੈ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਸਾਡੇ ਨਾਲ ਕੋਈ ਵੀ ਅਜਿਹੀ ਵਾਰਦਾਤ ਨੂੰ ਕਿਵੇਂ ਅੰਜਾਮ ਦੇ ਸਕਦਾ ਜਦੋਂ ਕਿ ਅਸੀਂ ਇੱਕ ਮਾਮੂਲੀ ਜਿਹਾ ਇਨਸਾਨ ਅਤੇ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਤੱਕ ਨਹੀਂ ਤਾਂ ਸਿਆਰ ਕਰਦੇ ਹੋਏ ਪਤੀ ਪਤਨੀ ਦੇ ਉੱਪਰ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀ ਚਲਾਨ ਦਾ ਹੀ ਮਾਮਲਾ ਜੋ ਕਿ ਲੜਕੀ ਦੇ ਲੱਗੀ ਹੈ ਫਿਲਹਾਲ ਲਵ ਮੈਰिज ਦਾ ਐਂਗਲ ਵੀ ਹੈ ਹੁਣ ਤੱਕ ਨਹੀਂ ਕੋਈ ਸਾਹਮਣੇ ਆ ਰਿਹਾ ਪਰ ਪੁਲਿਸ ਦਾ ਕਹਿਣਾ ਕਿ ਜਾਂਚ ਪੜਤਾਲ ਜਾਰੀ ਹੈ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਕੀ ਬੋਕਾ ਨੂੰ ਗਏ ਸੀ ਤੇ ਅੱਛਾ ਕੌਣ ਕੌਣ ਸੀ ਮੈਂ ਤੇ ਮਰਾਤ ਟੈਂਟ ਅੱਛਾ ਤੇ ਦੋ ਮੁੰਡੇ ਤੇ ਜੀ ਨਾਲ ਇਹ ਤਾਂ ਸਾਰ ਕਰਕੇ ਭੱਜ ਗਏ ਕੀ ਕੀ ਵਜਰਾਂ ਦੇ ਬੱਚੇ ਕੀ ਲੱਗ ਰਹੀ ਹੈ ਕਿਉਂ ਕਿ ਕਿਉਂ ਟਲਾਈ ਗੋਲੀ ਪਤਾ ਨਹੀਂ ਜਿਵੇਂ ਜਾਨਦੇ ਨਹੀਂ ਹੂੰ ਤੁਸੀਂ ਸੈਰ ਕਰਨ ਜਾ ਰਹੇ ਸੀ ਮੈਂ ਕਿ ਹਾਂਜੀ ਕੀ ਹੋਇਆ ਕੀ ਸੀ ਕਿਾ ਕਿਵੇਂ ਵਾਰਦਾਤ ਹੋਈ ਹੈ ਕੌਣ ਕੌਣ ਸੀਗੇ ਔਰ ਕਹਾਣੀ ਕੀ ਇਹ ਸਾਰਾ ਸੀ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀ ਆ ਉੱਥੇ ਸੈਰ ਕਰਨ ਗਈ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਾਈ ਉਹਦੇ ਵਿੱਚ ਇੱਕ ਨੋ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਈ ਆਪਾਂ ਹੁਣ ਦੋ ਕੁਲ ਜਾਂਦਾ ਬੰਦਾ ਆਪਣਾ ਕੀ ਪਤਾ ਲੱਗਦਾ ਕਿਸੇ ਦਾ ਉਹ ਇਹਦੇ ਗੋਲੀ ਮਾਰੀ ਮੁੰਮ ਬੰਨੇ ਸੀ ਕਿਵੇਂ ਸੀ ਜਿਹੜਾ ਇਹ ਮਗਰ ਬੈਠਾ ਸੀ ਉਹ ਇਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਂ ਕੋਲ ਉਹਦੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ ਬ੍ਰੇਟ ਹੈ ਨਹੀਂ ਸੀ ਮੋਟਰਸਾਂ ਕੋਲ ਸੜਨ 1.5 ਮਿੰਟ ਲੰਮਾ ਚੁੱਕੀ ਦਾ ਲੰਮਾ ਚੁੱਕੀ ਕੀ ਕਾਰਨ ਕੀ ਆ ਕਿ ਤੇ ਲੰਮਾ ਮਰਦਾ ਲਈਦਾ ਸੀ ਲੰਮਾ ਨਹੀਂ ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੀ ਉਹ ਮੈਨੂੰ ਅੱਜ ਹੀ ਕਾਲ ਹੋ ਕੇ ਆਈ ਆ ਉਹ ਕਹਿੰਦੀ ਸੀ ਆਵਾਂਗੇ ਵੀ ਇਹਦਾ ਪਤਾ ਲਿਆ ਨਾ ਉਹ ਆਉਂਦੇ ਇੱਥੇ ਆਉਣਗੇ ਕਿ ਲੱਗਦਾ ਕੋਲ ਲੋਕ ਹੋ ਸਕਦੇ ਨੇ ਸ਼ੱਕ ਹੀ ਮੰਦਰ ਚ ਨਹੀਂ ਸ਼ੱਕ ਉਹਨ ਕਿਸੇ ਤੇ ਨਹੀਂ ਕਰ ਸਕਦੇ ਜਿਹਾ ਆਪਣੇ ਕਿਸੇ ਨਾ ਹੈ ਨਹੀਂ ਸੀ ਲਾਡ ਡਾਟ ਜਾਂ ਆਪਾਂ ਜੇ ਕਿ ਇਹਨਾਂ ਲਾਡ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ ਉਹ ਜਿਹੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਹੀ ਜਾਣਦੇ ਸੀ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਉਹ ਮੈਨੂੰ ਜਿਹੜਾ ਰਜਵਤੀ ਦਾ ਨਹੀਂ ਅੱਜ ਫੋਨ ਲਾਇਆ ਸੀ ਉਹਨਾਂ ਦਾ ਡਾਊਟ ਨਹੀਂ ਅੱਜ ਫੋਨ ਲਾਇਆ ਉਹਨਾਂ ਦਾ ਵੀ ਡਾਊਟ ਉਹਨਾਂ ਤੇ ਕੋਈ ਡਾਊਟ ਨਹੀਂ ਇਹ ਕੋਲੋਂ ਆਉਂਦੇ ਆ ਕਹਿੰਦਾ ਸੱਟ ਕਿੰਨੀ ਕਾ ਤੁਹਾਡੇ ਵਾਈਫ ਦੇ ਕਿੱਥੇ ਰੋਇ ਚਲੀ ਜਾਂਦਾ ਜੀ ਮੇਰੇ ਕੰਮ ਹਸਪੀਟਲ ਦੀ ਪਾਰਟ ਦੇ ਪੜਤਾ ਪਾਈ ਗਈ ਕੀ ਗੱਲ ਹੋ ਗਈ ਜੀ ਬੇਟਾ ਨਾ ਉਹ ਥੇ ਕੇ ਸੈਲ ਕਰਨ ਗਏ ਸੀ ਦੋਨੇ ਜਾਨੇ ਤੇ ਦਾਣਾ ਮੰਡੀ ਚ ਕਹਿੰਦੇ ਵੀ ਸਾਨੂੰ ਤਾਂ ਘਰ ਉਥੇ ਸੁਨਹਿ ਮਿਲਿਆ ਵੀ ਤੁਹਾਡੇ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਜਦੋਂ ਅਸੀਂ ਕੋਲੇ ਆ ਕੇ ਦੇਖ ਡਾਕਟਰ ਤੇ ਗਏ ਉਹ ਕਹਿੰਦੇ ਜੀ ਗੋਲੀ ਦਾ ਨਿਸ਼ਾਨਾ ਬੱਚਿਆਂ ਦੇ ਵੀ ਕੋਈ ਗੋਲੀ ਲੱਗਿਆ ਕਹਿੰਦੇ ਵੀ ਦੋ ਜਾਨੇ ਸੀ ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਨੰਗਾ ਸੀ ਵੀ ਕਹਿੰਦੇ ਮੈਂ ਬੇਟੀ ਚੋਲ ਚ ਗਿਆ ਅੱਛਾ ਲੇਡੀਜ਼ ਕੌਣ ਲੱਗਦੇ ਕਿੰਨੇ ਇਹ ਮੇਰੀ ਬੇਟੀ ਰੱਖੀ ਹੈ ਇਹ ਇਹ ਮੇਰੀ ਨੋਹਾਂ ਜੀ ਉਸਦੇ ਵੀ ਕਿਸੇ ਦੇ ਨਹੀਂ ਜੀ ਇਹ ਤੇ ਕੱਲੀ ਦਾ ਲੱਗੀ ਹੈਗੀ ਇਹ ਭੱਜੇ ਜਾਂਦੇ ਸੀ ਭਜਦੇ ਸੀ ਇਹ ਮੂਰੇ ਸੀਗੇ ਗਰੇਜ ਚ ਕਿੰਨੇ ਜਿਹਾ ਮੋਰ ਲੱਗਿਆ ਭਾਜੇ ਤਾਂ ਪਤਾ ਨਹੀਂ ਜੀ ਹੁਣ ਪਤਾ ਲੱਗ ਗਿਆ ਬੱਟ ਚ ਹੈ ਜੀ ਬੱਟ ਚ ਅੱਛਾ ਕਿੰਨੇ ਕੁ ਦਾ ਟਾਈਮ ਸੀ ਦੋ ਵਜੇ ਕੋ ਮੈਂ ਜੀ 7 ਕ ਦਾ ਹੋਊਗਾ ਜੀ ਕਿਸੇ ਨਾਲ ਕੋਈ ਦਾਗ ਦਾ ਨਹੀਂ ਜੀ ਸਾਡੇ ਕਿਸੇ ਨਾਲ ਕੋਈ ਲਗ ਦਾਟ ਨਹੀਂ ਜਨ ਕੋਈ ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ ਨਹੀਂ ਜੀ ਕੋਈ ਪਛਾਣ ਨਹੀਂ ਹੋਈ ਬੇਟਾ ਇਹ ਜੋਲਦੀ ਦਾ ਬੇਟੀ ਤੇ ਚੱਕਣ ਲੱਗ ਗਿਆ ਤੇ ਮੜ ਕੇ ਕੋਈ ਪਛਾਨ ਨਹੀਂ ਉਹ ਬਾਪੀ ਬਾਪੀ ਬਾਤ ਗਈ ਦੋ ਜਾਨੇ ਦੱਸ ਦਿਆ ਜੀ ਬਾਕੀ ਅਸੀਂ ਕਿਹੜਾ ਕੋਲੇ ਸੀ ਕੋਈ ਆਏ ਨਾ ਕਿ ਮੁੰਡਾ ਐਸੀ ਕਹਿੰਦੇ ਨਹੀਂ ਇਹ ਕਦੇ ਕਾਲੇ ਕੱਪੜੇ ਪਾਏ ਵੇਸੇ ਕਦੇ ਅਸੀਂ ਤਾਂ ਘਰੇ ਏਸੇ ਲਈ ਦੀ ਸੰਤ ਕਰੇ ਸਨੇ ਆ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਕਿਉਂਕਿ ਅਸੀਂ ਗਾਹ ਹਸਪੀਟਲ 'ਚ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ ਜੀ ਸਭ ਨਾਲ ਕਰਦਾ ਪਹਿਲਾਂ ਬਲਵੀਰ ਦੇ ਹਸਪਤਾਲ ਚ ਲੱਗ ਗਏ ਸੀ ਜੀ ਅਸੀਂ ਪ੍ਰਾਈਵੇਟ ਮੜ ਕੇ ਅਸੀਂ ਸਰਕਾਰੀ ਚ ਲੱਗ ਗਏ ਫਿਰ ਸਾਨੂੰ ਪਤਾ ਲੱਗਾ ਜੀ ਫਿਰ ਨਾਲ ਦੀ ਨਾਲ ਇੱਥੇ ਲੈ ਆਏ ਮੇਰਾ ਨਾਮ ਕੀ ਡਾਕਟਰ ਹਰਸ਼ਿਤ ਗੋਹਿਲ ਹੈ ਮੈਡੀਕਲ ਅਫਸਰ ਸਿਵਲ ਹਸਪਤਲ ਬਟਿੰਡਾ ਜੀ ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ ਵਾਈਫ ਆਫ ਅਰਸ਼ਦੀਪ ਸਿੰਘ ਭਗਤਾ ਸਿਵਲ ਹਸਪਤਲ ਤੋਂ ਰੈਫਰ ਹੋ ਕੇ ਆਈ ਹੈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ ਪਤਾ ਲੱਗੇ ਵੀ ਗੁੜੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਉਹਨਾਂ ਦੀ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ ਇਹ ਕੀ ਨਿਸ਼ਾਨ ਹੋ ਕਿਸ ਚੀਜ਼ ਦੇ ਹੈ ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਫਲਾਇੰਜ਼ ਦੇਖਿਆ ਜਖਮੀ ਕਹੇ ਜਦੋਂ ਨਹੀਂ ਜਖਮੀ ਕੋਈ ਕੋਈ ਪੇਸ਼ੈਂਟ ਆਇਆ ਸੀ ਸਾਡੇ ਕੋਲੇ ਹਰਪ੍ਰੀਤ ਘਰ ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਧਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਕਤਾ ਭਾਈ ਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ कौर ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਪ੍ਰੀਤ ਸਿੰਘ ਉਹਦਾ ਘਰਵਾਲਾ ਦਾ ਨਾਮ ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਉਹ ਸੈਰ ਕਰ ਰਹੀ ਸੀਗੀ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟੇ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟੇ ਵਿੱਚ ਚਾਰ-ਪਾਰ ਹੋ ਗਈ ਸੀ ਉਸ ਤੋਂ ਬਾਅਦ ਸਾਡੀ ਫੋਰਸ ਪਾਰਟੀ ਜਿਹੜੀ ਐਸ ਐਚ ਓ ਨਾਲ ਸੀਆਈ ਨਾਲ ਡੀਐਸਪੀ ਡੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਇਹਨਾਂ ਦੀ ਪਛਾਣ ਵਾਸਤੇ ਰੈਟੀਫਿਕੇਸ਼ਨ ਵਾਸਤੇ ਇਹ ਵਜੋਂ ਅਨਜਿਸਟ ਕੀ ਸੀ ਕੌਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਸ ਸਾਰਾ ਜਿਹੜਾ ਹੈਗਾ ਉਸ ਦੀ ਤਫ਼तीश ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰ ਦਾ ਤੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਇਹ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਹੋ ਜਿਹੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਵੀ तकरीबन 20 ਸਾਲ तकरीबन ਉਮਰ ਹੈਗੀ ਹੈ ਤੇ ਲਗਭਗ 1.5 ਮਹੀਨੇ ਤੋਂ ਜਿਹੜਾ ਹੈਗਾ ਭੱਜਾ ਭਾਈ ਕਜੇ ਦੇ ਲੜਕਾ ਰਸ਼ਪੀ ਜਿਹੜਾ ਹੈਗਾ ਇਹਦੇ ਨਾਲ ਲੰਮਰਜ ਹੋਈ ਹੈ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀਰਕਪੁਰ ਦੀ ਇਹਨੂੰ ਕੋਈ ਭਰਾ ਭੂ ਵੀ ਹੈਗੇ ਕੋਈ ਲਵ ਮੈਡਨ ਲੈ ਕੇ ਜੀ ਨਹੀਂ ਇਦਾਂ ਦੀ ਕੋਈ ਅਜੀ ਫਿਲਹਾਲ ਕੋਈ ਗੱਲ ਨਹੀਂ ਹੈਗੀ ਲੰਮਰਜ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀਗੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਵਾਰ ਕਲੀਅਰ ਹੋ ਜਾਊਗਾ ਉਹਦੇ ਵੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ ਉਹ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਵੇਹ ਦੇ ਤੇ ਕਿਤੇ ਸਿਰਫ ਮੈਰਿਜ ਤੋਂ ਬਾਅਦ ਨਹੀਂ ਇਹਦੇ ਬਾਰੇ ਜਿਹੜਾ ਹੈਗਾ ਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਕਿਉਂਕਿ ਜਸਟ ਜੇ ਲੜਕੀ ਐਡਜਟ ਹੋਈਏ ਤੇ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ ਸਾਹ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ ਉਹਨਾਂ ਵੱਲੋਂ ਇਹਦੇ ਵੀ ਕਿਸੇ ਦੇ ਖ ਸਭ ਬੋਲਚਾਲ ਸੀ ਕਿ ਉਹ ਆਪਣੇ ਮਾਪਿਆਂ ਨਾਲ ਲੱਗੀ ਹੋਈ ਜਾਂ ਸੋਹਣੀ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜਾਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮੁੰਸੇ ਮਾਪਿਆਂ ਨਾਲ ਬੋਲਚਾਲ ਸੀ ਕਿ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਜੀ